ਪਹਿਲਾਂ ਆਪਣੇ ਖੇਤ 'ਚ ਆੜੂ ਦਾ ਬੂਟਾ ਸੀਗਾ ਜਿਹੜਾ ਸਾਰਿਆਂ ਤੋਂ ਵੱਡਾ ਸੀ ਤੇ ਕਾਫੀ ਸੋਹਣਾ ਲੱਗਦਾ ਸੀ। ਹੁਣ ਆਹ ਚੀਕੂ ਦਾ ਬੂਟਾ ਵੀ ਕਾਫੀ ਵਧੀਆ ਜਿਹੜਾ ਖੇਤ ਦੀ ਸ਼ੋਭਾ ਵਧਾਉਣ ਲੱਗ ਗਿਆ। ਤੇ ਇਸੇ ਤਰ੍ਹਾਂ ਦਿਨੋਂ ਦਿਨ ਸਾਰੇ ਬੂਟੇ ਵੱਡੇ ਹੋ ਰਹੇ ਆ, ਮਿਹਨਤ ਨੂੰ ਜਿਹੜਾ ਫਲ ਪੈ ਰਿਹਾ ਹੈਗਾ। ਤੇ ਐਤਕੀ ਇਸ ਬੂਟੇ ਨੇ ਫਲ ਵੀ ਥੋੜ੍ਹਾ ਬਹੁਤਾ ਚੱਕਿਆ ਹੈਗਾ। ਕਾਫੀ ਸਾਲ ਪਹਿਲਾਂ ਦਾ ਬੂਟਾ ਇਹ ਲੱਗਿਆ ਹੋਇਆ ਹੈਗਾ ਤੇ ਹੁਣ ਇਹ 'ਤੇ ਐਤਕੀ ਫਲ ਬਣਨਾ ਸ਼ੁਰੂ ਹੋਇਆ ਹੈਗਾ। ਕ੍ਰਿਕਟ ਬਾਲ ਵੈਰਾਈਟੀ ਹੈਗੀ ਇਹ, ਤੇ ਇਹ 'ਤੇ ਫਲ ਫੇਰ ਹੀ ਬਣਦਾ ਹੈਗਾ ਜੇ ਆਪਣੇ ਨੇੜੇ ਕਾਲਾ ਪੱਤੀ ਵੈਰਾਈਟੀ ਹੋਵੇ ਤੇ ਉਹਦੇ ਨਾਲ ਜਿਹੜੀ ਇਹਦੀ ਪੋਲੀਨੇਸ਼ਨ ਹੋਵੇ ਜੀ। ਇਹ ਤੁਸੀਂ ਦੇਖ ਸਕਦੇ ਹੋਗੇ, ਕ੍ਰਿਕਟ ਬਾਲ ਵੈਰਾਈਟੀ ਦੀ ਨਿਸ਼ਾਨੀਆਂ ਦੋ ਤਿੰਨ ਹੈਗੀਆਂ ਨੇਗੀਆਂ ਬੂਟਿਆਂ ਦੀਆਂ। ਇੱਕ ਤਾਂ ਇਹ ਪਹਿਲਾਂ ਥੋੜ੍ਹਾ ਵੱਧਦਾ, ਫਿਰ ਇੱਕ ਥਾਂ ਤੋਂ ਸਾਰੀਆਂ ਟਾਹਣੀਆਂ ਸੱਤ ਪੱਤੀਏ ਵਾਂਗੂ ਕੱਢਦਾ, ਫਿਰ ਥੋੜ੍ਹਾ ਜਿਹਾ ਉੱਪਰ ਵੱਧਦਾ, ਇੱਕ ਥਾਂ ਤੋਂ ਟਾਹਣੀਆਂ ਕੱਢਦਾ ਹੈਗਾ। ਤੇ ਪੱਤੇ ਥੋੜ੍ਹੇ ਜਿਹੇ ਹਰੇ ਰੰਗ ਦੇ ਹੁੰਦੇ ਆ, ਫਿੱਕੇ ਹਰੇ ਰੰਗ ਦੇ। ਤੇ ਜਿਹੜਾ ਕਾਲਾ ਪੱਤੀ ਹੈਗਾ, ਉਹ ਝਾੜੀ ਨੁਮਾ ਜਿਹਾ ਬੂਟਾ ਬਣਦਾ ਤੇ ਉਹਦੇ ਪੱਤੇ ਜਿਹੜੇ ਗੂੜ੍ਹੇ ਹਰੇ ਰੰਗ ਦੇ ਹੁੰਦੇ ਹੈਗੇ, ਤੇ ਉਹਦਾ ਫਲ ਜਿਹੜਾ ਲੰਮੇ ਆਕਾਰ ਦੇ ਵਿੱਚ ਹੁੰਦਾ ਤੇ ਇਹਦਾ ਪੂਰਾ ਬੋਲ ਵਾਂਗੂ ਗੋਲ ਆਕਾਰ ਦੇ ਵਿੱਚ ਹੁੰਦਾ। ਬਾਕੀ ਜਦੋਂ ਫਲ ਪੱਕਦਾ ਤਾਂ ਤੁਹਾਡੇ ਨਾਲ ਵੇਰਵੇ ਸਾਂਝੇ ਕਰਾਂਗੇ। ਧੰਨਵਾਦ ਜੀ।